Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਆਪ ਜੀ ਦਾ ਸਾਡੇ YouTube channel ਤੇ ਜੀ। ਅੱਜ ਆਪਾਂ waheguru simran ਕਰਾਂਗੇ ਜੀ। ਇਹ ਸਕੇਲ ਤੋਂ ਕਰਾਂਗੇ ਆਪਾਂ, ਵੀਰਾਂ ਦੇ ਸਕੇਲ ਤੋਂ। ਬੇਨਤੀ ਹੈ ਕਿ ਮੇਰੀ ਭੈਣਾਂ ਨੂੰ ਕਿ ਮੇਰੀ ਭੈਣਾਂ ਵੀ ਇਸੇ ਸਕੇਲ ਤੋਂ ਸਿਮਰਨ ਕਰਿਆ ਕਰਨ ਜੀ, ਕਿਉਂਕਿ ਇੱਥੇ ਜ਼ਿਆਦਾਤਰ ਨੀਵਾਂ ਹੋ ਜਾਂਦਾ ਜੀ, ਤਾਂ ਸਿਮਰਨ ਇੱਥੋਂ ਹੀ ਵਧੀਆ ਲੱਗਦਾ ਹੈ। ਇੱਕ ਵਾਰ ਤੁਹਾਨੂੰ ਤਬਲੇ ਨਾਲ ਕਰਕੇ ਦਿਖਾਉਂਦੇ ਹਾਂ ਜੀ, ਤਾਲ ਕਹਿਰਵਾ ਰਹੇਗੀ। ਉਸ ਤੋਂ ਬਾਅਦ ਤੁਹਾਨੂੰ ਸਰਗਮ ਦੱਸਾਂਗੇ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ ਜੀ ਵੀਡੀਓ। ਦੇਖੋ ਜੀ ਧਿਆਨ ਨਾਲ, ਜਿਹੜੀ ਮੈਂ ਪਹਿਲਾਂ ਸਿਮਰਨ ਪਾਇਆ ਸੀ ਜੀ ਉਹ ਹੋਰ ਟਿਊਨ ਸੀਗੀ, ਇਹ ਹੋਰ ਟਿਊਨ ਹੈ। ਦੇਖੋ ਧਿਆਨ ਨਾਲ।
Waheguru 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 Waheguru.
ਹਾਂਜੀ, ਇੱਥਾਂ ਇੱਦਾਂ ਤੁਸੀਂ ਸਿਮਰਨ ਕਰਨਾ। ਆਓ ਜੀ, ਆਪਾਂ ਇਹਦੀ ਸਰਗਮ ਵੀ ਵੇਖ ਲੈਂਦੇ ਹਾਂ।
ਸਾ ਸਾ ਗਾ ਨੀ ਸਾ ਸਾ ਗਾ ਰੇ ਨੀ
ਗਾ ਨੀ, ਇਹ ਕੋਮਲ ਲੱਗ ਰਹੇ ਨੇ, ਦੇਖੋ ਜੀ।
ਸਾ ਸਾ ਗਾ ਰੇ ਨੀ ਗਾ ਸਾ ਧਾ ਨੀ ਨੀ ਸਾ।
ਇਹਦੇ ਵਿੱਚ ਨੀ ਦੋਨੋਂ ਹੀ ਲੱਗਣਗੇ ਜੀ, ਸ਼ੁੱਧ ਵੀ ਲੱਗੇਗਾ ਤੇ ਕੋਮਲ ਵੀ ਲੱਗੇਗਾ। ਦੇਖੋ ਧਿਆਨ ਨਾਲ।
ਸਾ ਸਾ ਗਾ ਰੇ ਨੀ ਗਾ ਸਾ ਧਾ ਨੀ ਨੀ ਸਾ।
ਅੱਗੇ ਦੇਖੋ ਜੀ।
ਪਾ ਧਾ ਮ ਪਾ,
ਧਾ ਵੀ ਕੋਮਲ।
ਪਾ ਧਾ ਮ ਪਾ ਮਾ ਪਾ ਗਾ ਮਾ, ਪਾ ਧਾ ਮ ਪਾ ਮਾ ਪਾ ਗਾ ਮਾ, ਗਾ ਮਾ ਰੇ ਗਾ ਮਾ ਰੇ ਸਾ ਸਾ।
ਠੀਕ ਹੈ ਜੀ, ਇੱਕ ਵਾਰੀ ਫਿਰ ਦੇਖ ਲਓ।
ਪਾ ਧਾ ਮ ਪਾ ਮਾ ਪਾ ਗਾ ਮਾ ਗਾ ਮਾ ਰੇ ਗਾ ਮਾ ਰੇ ਸਾ ਸਾ।
ਠੀਕ ਹੈ ਜੀ। ਉਸ ਤੋਂ ਬਾਅਦ ਦੇਖੋ, ਇਹ ਜਿਹੜਾ ਤਾਰ ਸਪਤਕ ਚ ਅੱਗੇ ਜਾਏਗਾ, ਆ ਦੇਖੋ ਤੁਸੀਂ,
ਪਾ ਧਾ ਨੀ ਧਾ ਪਾ, ਪਾ ਧਾ ਨੀ ਧਾ ਪਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉੱਦਾਂ ਹੀ ਵਾਪਸ ਆ ਜਾਣਾ।
ਵਾਹਿਗੁਰੂ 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 ਵਾਹਿਗੁਰੂ।
ਠੀਕ ਹੈ ਜੀ, ਇੱਦਾਂ ਤੁਸੀਂ ਸਿਮਰਨ ਕਰ ਲੈਣਾ, ਬਹੁਤ ਸੋਹਣੀ ਟੋਨ ਹੈ ਇਹ। ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤਾਂ ਮਿੱਤਰਾਂ ਨਾਲ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਹੋਰ ਵੀ ਅੱਗੇ ਲੈਸਨ ਲੈ ਕੇ ਜਲਦ ਹਾਜ਼ਰ ਹੋਵਾਂਗੇ ਜੀ। ਇੱਕ ਬੇਨਤੀ ਹੈ, ਜਿਨ੍ਹਾਂ ਨੇ ਵੀ ਆਨਲਾਈਨ ਕਲਾਸਿਸ ਲੈਣੀਆਂ ਹੋਣ, ਡਿਸਕ੍ਰਿਪਸ਼ਨ 'ਚ ਮੇਰਾ ਨੰਬਰ ਦਿੱਤਾ ਹੋਇਆ ਹੈ ਜੀ, ਆਪ ਸੰਪਰਕ ਕਰ ਸਕਦੇ ਹੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।